ਇਹ ਮੇਰਾ ਮੁੰਡਾ ਗਿਆ ਸੀ dubai, ਦੋ ਸਾਲ ਹੋ ਗਏ। ਗਿਆ ਸੀ ਕੰਮ ਤੇ ਜਾਣ ਡਿਆ ਤੇ ਕਿਸੇ ਨਾਲ ਬਹਿ ਗਿਆ ਲਿਫਟ ਵਿੱਚ ਗੱਡੀ ਦੇ, ਤੇ ਗੱਡੀ ਇਹ ਚੋਰੀ ਦੀ ਸੀ, ਤੇ ਉਹਦੇ ਕਰਕੇ ਫੜੇ।
ਹਾਂਜੀ ਅੰਕਲ, ਕੀ ਨਾਮ ਆਪਣਾ?
ਰਾਜਵੀਰ ਸਿੰਘ।
ਜੀ, ਕਿਹੜਾ ਪਿੰਡ ਆ?
ਭੰਗਾਲੀ ਕਲਾਂ।
ਜੀ, ਕੀ ਮਾਮਲਾ ਹੈ ਜਿਹੜਾ ਮੀਡੀਆ ਦੇ ਰੂਬਰੂ ਹੋ ਰਹੇ ਹੋ?
ਇਹ ਮੇਰਾ ਮੁੰਡਾ ਗਿਆ ਸੀ dubai, ਦੋ ਸਾਲ ਹੋ ਗਏ।
ਕੀ ਨਾਮ ਇਹਨਾਂ ਦਾ?
ਬਲਜਿੰਦਰ ਸਿੰਘ।
ਜੀ, ਤੇ ਕੀ ਪ੍ਰੋਬਲਮ ਕੀ ਆਈ ਹੁਣ?
ਇਹ ਗਿਆ ਸੀ ਕੰਮ ਤੇ ਜਾਣ ਡਿਆ ਤੇ ਕਿਸੇ ਨਾਲ ਬਹਿ ਗਿਆ ਲਿਫਟ ਵਿੱਚ ਗੱਡੀ ਦੇ, ਤੇ ਗੱਡੀ ਇਹ ਚੋਰੀ ਦੀ ਸੀ, ਤੇ ਉਹਦੇ ਕਰਕੇ ਫੜੇ।
ਹੁਣ ਕਿੱਥੇ ਆ ਉਹ?
ਜੇਲ੍ਹ ਵਿੱਚ ਹੈ।
ਜੀ, ਤੇ ਇਸ ਸੰਬੰਧੀ ਕਿਤੇ ਧਿਆਨ ਚ ਲਿਆਂਦਾ ਪਹਿਲਾਂ ਵੀ?
ਨਹੀਂ ਜੀ।
ਜੀ, ਕੀ ਮੰਗ ਕੀ ਕਰਦੇ ਹੁਣ?
ਹੁਣ ਇਹੋ ਮੰਗ ਕਰਦੇ ਵੀ ਸਾਡਾ ਬੱਚਾ ਆ ਜਾਣਾ ਚਾਹੀਦਾ ਗੌਰਮੈਂਟ ਨੇ ਵੀ, ਸਾਰਿਆਂ ਨੇ।
ਮੈਂ ਹਰਦੀਪ ਸਿੰਘ ਭੰਗਾਲੀ ਦਾਸ ਦੇ ਨਗਰ ਤੋਂ ਹੀ। ਇਹ ਸਾਡੇ ਵੱਡੇ ਵੀਰ ਰਾਜਵੀਰ ਸਿੰਘ ਜੀ, ਇਹਨਾਂ ਦਾ ਬੇਟਾ ਮਨਜਿੰਦਰ ਸਿੰਘ ਅੱਜ ਤੋਂ ਦੋ ਸਾਲ ਪਹਿਲਾਂ ਆਜ਼ਾਦ ਵੀਜ਼ੇ ਤੇ dubai ਗਿਆ ਸੀ ਆਪਣੀ ਰੋਜੀ ਰੋਟੀ ਵਾਸਤੇ, ਪਰ ਉੱਥੇ ਮਹੀਨਾ ਡੇਢ ਮਹੀਨਾ ਇਹਨਾਂ ਨੇ ਕੰਮ ਕੀਤਾ ਇਹਨਾਂ ਦੇ ਬੇਟੇ ਨੇ, ਪਰ ਉੱਥੇ ਕਿਸੇ ਕੋਲ ਲਿਫਟ ਮੰਗੀ ਗੱਡੀ ਦੇ ਵਿੱਚ, ਉਹ ਗੱਡੀ 'ਚ ਬੈਠਣ ਕਰਕੇ ਰਸਤੇ ਵਿੱਚ ਪੁਲਿਸ ਦਾ ਨਾਕਾ ਸੀ ਤੇ ਪੁਲਿਸ ਨੂੰ ਵੇਖ ਕੇ ਜਿਹੜਾ ਗੱਡੀ ਚਾਲਕ ਸੀ ਉਹ ਭੱਜ ਗਿਆ ਔਰ ਇਹ ਮੌਕੇ ਤੇ ਫੜਿਆ ਗਿਆ। ਕਾਫੀ ਸਮਾਂ ਤੇ ਉਹ ਬੱਚੇ ਦਾ ਪਤਾ ਨਹੀਂ ਲੱਗਾ ਵੀ ਉਹ ਕਿੱਥੇ ਰਿਹਾ। ਫਿਰ ਅਸੀਂ ਕੁਝ ਦੇਰ ਬਾਅਦ ਪਤਾ ਸਾਨੂੰ ਪਤਾ ਲੱਗਾ ਕਿ ਉਹ ਬੱਚਾ ਜਿਹੜਾ ਆ ਮਨਜਿੰਦਰ ਸਿੰਘ ਇਹਨਾਂ ਦਾ ਬੇਟਾ, ਉਹ dubai ਦੀ ਜੇਲ੍ਹ ਵਿੱਚ ਅਲਕਰਮਾ ਜੇਲ੍ਹ ਆ ਔਰ ਜਿਹੜਾ ਉਹਦਾ ਕੇਸ ਚੱਲ ਰਿਹਾ ਉਹਦਾ ਫਾਈਲ ਨੰਬਰ ਹੈਗਾ ਆ ਬਾਹਠ ਗਿਆਰਾਂ। ਅਸੀਂ ਭਾਰਤ ਸਰਕਾਰ ਤੋਂ, ਪੰਜਾਬ ਸਰਕਾਰ ਤੋਂ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ ਐਸ ਬੀ ਓਬਰਾਏ ਜੀ ਤੋਂ ਇਹੀ ਅਪੀਲ ਕਰਦੇ ਹਾਂ ਕਿ ਗਰੀਬ ਪਰਿਵਾਰ ਦੀ ਬਾਂਹ ਫੜੀ ਜਾਵੇ ਔਰ ਇਹਦੀ ਮਦਦ ਕੀਤੀ ਜਾਵੇ ਕਿ ਦੋ ਸਾਲ ਤੋਂ ਇਹਨਾਂ ਦਾ ਬੱਚਾ dubai ਦੀ ਜੇਲ੍ਹ ਵਿੱਚ ਆ। ਇਸ ਨੇ ਕਰਜ਼ਾ ਚੁੱਕ ਕੇ ਫਿਰ ਉਹਨੂੰ ਬਾਹਰ ਭੇਜਿਆ ਸੀ। ਅੱਜ ਜੇ ਕਰਜ਼ਾ ਵੀ ਨਹੀਂ ਉਤਰਿਆ ਤੇ ਘਰ ਦੇ ਵੀ ਹਾਲਾਤ ਤੁਸੀਂ ਦੇਖ ਸਕਦੇ ਜੋ ਵੀ ਕਿੰਨਾ ਮੰਦੇ ਹਾਲਤ ਨੇ ਤੇ ਪਰਿਵਾਰ ਪੂਰਾ ਸਦਮੇ ਵਿੱਚ ਆ। ਅਸੀਂ ਇਹੀ ਅਪੀਲ ਕਰਦੇ ਹਾਂ, ਸਾਨੂੰ ਬੜੀ ਆਸ ਆ ਭਾਰਤ ਸਰਕਾਰ ਤੇ, ਪੰਜਾਬ ਸਰਕਾਰ ਤੇ ਔਰ ਸਰਦਾਰ ਐਸ ਬੀ ਸਿੰਘ ਓਬਰਾਏ ਤੇ, ਜੋ ਗਰੀਬਾਂ ਮਜ਼ਲੂਮਾਂ ਦੀ ਬਾਂਹ ਫੜਦੇ ਨੇ ਔਰ ਜਿੱਥੇ ਵੀ ਕਿਸੇ ਨਾਲ ਇਸ ਤਰ੍ਹਾਂ ਦਾ ਕੋਈ ਭਾਣਾ ਵਾਪਰਦਾ ਆ ਉੱਥੇ ਆਪ ਖਲੋ ਕੇ ਸਹਾਇਤਾ ਕਰਦੇ ਨੇ। ਔਰ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਆਪ ਸਭ ਵੀਰਾਂ ਨੂੰ, ਭਰਾਵਾਂ ਨੂੰ ਬੇਨਤੀ ਕਰਦਾ ਕਿ ਇਸ ਜਿਹੜੀ ਖਬਰ ਹੈ ਇਹਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਕਿ ਸਾਡੀ ਜਿਹੜੀ ਆਵਾਜ਼ ਆ ਉਹ ਐਸ ਬੀ ਓਬਰਾਏ ਜੀ ਤੱਕ ਪਹੁੰਚ ਜਾਵੇ, ਭਾਰਤ ਸਰਕਾਰ ਤੱਕ ਪਹੁੰਚ ਜਾਵੇ ਔਰ ਇਹਨਾਂ ਦਾ ਬੱਚਾ ਸਹੀ ਸਲਾਮਤ ਘਰ ਆ ਜਾਵੇ।
ਹਾਂਜੀ, ਕੀ ਨਾਂ ਜੀ ਆਪਣਾ?
ਰਣਜੀਤ ਸਿੰਘ ਜੀ।
ਜੀ, ਕਿਹੜਾ ਪਿੰਡ ਆ?
ਭੰਗਾਲੀ ਕਲਾਂ।
ਜੀ, ਕੀ ਮਾਮਲਾ ਜੀ ਮੀਡੀਆ ਰੂਬਰੂ ਹੋਣ ਦਾ?
ਮਾਮਲਾ ਸਾਡਾ ਬੇਟਾ ਸੀ ਜੀ, ਜਿਹੜਾ dubai ਗਿਆ ਸੀ ਅਤੇ dubai ਗਿਆ ਉੱਥੇ ਕੰਮ ਕਾਰ ਵਾਸਤੇ ਅਤੇ ਉਹ ਗੱਡੀ 'ਚ ਬੈਠ ਗਿਆ ਅਤੇ ਗੱਡੀ ਜਿਹੜੀ ਉਹ ਚੋਰੀ ਦੀ ਸੀ ਅਤੇ ਜਿਹੜਾ ਗੱਡੀ ਵਾਲਾ ਡਰਾਈਵਰ ਸੀ ਉਹ ਭੱਜ ਗਿਆ ਅਤੇ ਉਹ ਵਿੱਚ ਗੱਡੀ 'ਚ ਬੈਠਾ ਰਿਹਾ। ਇਸ ਮਾਮਲੇ ਵਿੱਚ ਉਹ ਇਸ ਵੇਲੇ ਜੇਲ੍ਹ ਵਿੱਚ ਆ।
ਕੀ ਨਾਂ ਕੀ ਬੇਟੇ ਦਾ?
ਬੇਟੇ ਦਾ ਨਾਂ ਮਨਜਿੰਦਰ ਸਿੰਘ।
ਜੀ, ਕਿਹੜੀ ਜੇਲ੍ਹ ਦੇ ਵਿੱਚ ਆ?
ਜੇਲ੍ਹ ਦਾ ਪਤਾ ਨਹੀਂ ਜੀ ਸਾਨੂੰ ਜੀ।
ਜੀ।
ਇਹੋ ਹੈ ਵੀ ਤਰੀਕ ਪੈ ਜਾਂਦੀ ਆ, ਫਿਰ ਉਹ ਦੱਸਦਾ ਵੀ ਤਰੀਕ ਪੈ ਗਈ ਆ ਮਹੀਨੇ ਦੋ ਮਹੀਨਿਆਂ ਦੀ, ਉਸੇ ਵੇਟ ਦੇ ਵਿੱਚ ਅਸੀਂ ਬੈਠੇ ਹਾਂ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਕਰਦੇ ਹਾਂ ਵੀ ਸਾਡਾ ਬੇਟਾ ਜਿਹੜਾ ਘਰ ਲਿਆਂਦਾ ਜਾਵੇ, ਸਰਕਾਰ ਗਾੜੀ ਬੇਨਤੀ ਕਰਦੇ ਹਾਂ।
ਇਸ ਸੰਬੰਧੀ ਕਿਸੇ ਨੂੰ ਮਿਲੇ ਹੋ ਸਰਕਾਰ ਦੇ ਜਾਂ ਕਿ ਸਰਕਾਰੀ ਕਰਮਚਾਰੀ ਨੂੰ?
ਨਹੀਂ ਸਰ।
ਜੀ, ਤੇ ਕੋਈ ਸ਼- ਲਿਖਤੀ ਰੂਪ ਚ ਦਿੱਤਾ ਜੀ ਆਪਾਂ ਕਿਸੇ ਮਹਿਕਮੇ ਨੂੰ?
ਨਹੀਂ ਜੀ, ਕਿਸੇ ਨੂੰ ਨਹੀਂ ਦਿੱਤਾ।